ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਬੀ ਐਡ ਕੁੜੀ ਆਈ ਹੈ ਜੀ ਜੱਟਾਂ ਦੀ 8-10 ਕੇਲਿਆਂ ਦੇ ਵਿੱਚ ਮੁੰਡਾ ਚਾਹੀਦਾ ਇੱਧਰ ਸਾਡੇ ਏਰੀਏ ਦੇ ਵਿੱਚ ਲਵੇ ਡੇਲੋਂ ਅਮਦਗੜ ਮੰਡੀ ਧੂਰਕੋਟ ਰਾਇਕੋਟ ਇੱਧਰ ਨੂੰ ਲੱਲੇ ਪੱਬੇ ਜਿਹੜੇ ਸਾਡੇ ਲਵੇ ਲਵੇ ਪਿੰਡ ਨੇ ਇੱਧਰ ਨੂੰ ਕਰ ਦੇਣਗੇ ਜੀ 8-10 ਕੇਲਿਆਂ ਚ ਚਾਹੀਦਾ ਜੱਟਾਂ ਦੀ ਕੁੜੀਆ 91 ਦਾ ਵਾਰਨ ਹੈ ਜੀ 91 ਦਾ ਜਨਮ ਹੈ ਤੇ ਵੀਡੀਓ ਨੂੰ ਕਰ ਦਿਓ ਤਾਂਕਿ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਆ ਤੇ ਮੇਰੀ ਹੱਥ ਬਨ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ ਥੋੜੀ ਜੀ ਸਾਨੂੰ ਆਤਮਿਕ ਚੱਕਮੀਜੀ ਗੱਲ ਕਰਨ ਦੀ ਤੇ ਭੈਣ ਨੂੰ ਮਤਲਬ ਹੈਂਡੀਕੈਪਡ ਹੈ ਪੈਰਾਂ ਤੋਂ ਮਤਲਬ ਇੱਕ ਪੈਰ ਤੋਂ ਹੈਂਡੀਕੈਪਡਾ ਥੋੜਾ ਜਿਹਾ ਪੈਰ ਦੱਬ ਕੇ ਤੁਰਦੀ ਆ ਭੈਣ ਦਸਾਂ ਕੀਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ ਭੈਣ ਬਹੁਤ ਤਕੜੇ ਘਰਵਾਂ ਤੇ ਮੁੰਡਾ ਚਾਹੇ ਦਹਾਜ ਹੋਵੇ ਬੱਚਾ ਨਾ ਹੋਵੇ ਉਹ ਵੀ ਚੱਲ ਜੂਗਾ ਤੇ ਭੈਣ ਦੀ ਉਮਰ ਹੈਗੀ 26 27 ਸਾਲ ਹੈ ਮੁੰਡਾ ਜਿਆਦਾ ਵੱਡਾ ਨਹੀਂ ਚਾਹੀਦਾ 30 ਸਾਲ ਤੱਕ ਚੱਲ ਜੂ ਭੈਣ ਹੈਗੀ ਆ ਮਾਲਸਾ ਏਰੀਆ ਤੋਂ ਤੇ ਦਸਾਂ ਕਿੱल्ल्या ਚ ਮੁੰਡਾ ਜਿਹੜੇ ਮਰਜੀ ਏਰੀਆ ਚ ਹੋਵੇ ਦਸਾਂ ਕਿੱल्ल्या ਚ ਮੁੰਡਾ ਚਾਹੀਦਾ ਜੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤੇ ਮੁੰਡਾ ਚਾਹੇ ਪਹਿਲਾਂ ਛੋਟਾ ਸਟਾਫ ਵੀ ਹੋਇਆ ਹੋਵੇ ਜਿਆਦੇ ਪੈਰ ਨਹੀਂ ਤੱਬਦੀ ਹੈਗੀ ਥੋੜਾ ਘਣਾ ਹੀ ਪਤਾ ਜਾਂ ਨਹੀਂ ਲੱਗਦਾ ਹੈਗਾ ਇਹਨਾਂ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਫੀ ਜਲਦੀ ਮਿਲ ਸਕੇ ਧੰਨਵਾਦ ਹਾਂਜੀ ਸਸਰੀਕਾਰ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮੱਜਬੀ ਸਿੰਘਾਂ ਦੀ ਕੁੜੀ ਮੁੰਡਾ ਵੀ ਆਪਾਂ ਨੂੰ ਮੱਜਬੀ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਹੈ 22 ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀਏ ਡੀਏ ਕਰੀ ਹੋਈ ਹੈ ਮੈਨੂੰ ਲੱਗਦਾ ਉਹ ਕਿ ਡਾਟ ਚ ਪਤਾ ਲੱਗੂ ਦੇਖ ਕੇ ਬੀਏ ਕਰੀ ਹੋਈ ਹੈ ਮੁੰਡਾ ਵੀ ਜਾਦੇ ਪੜਿਆ ਹੋਇਆ ਚਾਹੀਦਾ ਜੀ ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ ਕੋਈ ਵੀ ਮਲਾਜਮਾ ਲੱਗਿਆ ਹੋਵੇ ਭੈਣ ਉਹਨੀ ਰਿਸ਼ਤਾ ਕਰ ਦਿੰਦੇ ਹਾਂਜੀ ਸਸਰੀ ਕਾਲ ਮੈਂ ਸੋਦੀ ਆਪਣੀ ਲਕਿੰਦਰ ਆ ਜਿਹੜੀ ਵੀਡੀਓ ਮੈਂ ਹੁਣ ਪਾਉਣ ਲੱਗੀ ਆ ਇਹ ਮੈਂ ਕਿਸੇ ਦਾ ਡਾਟਾ ਬੋਲਣ ਖਾਤਰ ਨਹੀਂ ਪਾਈ ਇਹ ਮੈਂ ਉਹ ਕੰਜਰ ਬੰਦਿਆਂ ਖਾਤਰ ਪਾਈ ਆ ਜਿਹੜੇ ਆ ਕੇ ਬੈਡ ਕਮੈਂਟ ਤੇ ਖੋਖਲੀਆਂ ਗੱਲਾਂ ਕਰਦੇ ਨੇ ਇਹਦੇ ਵਿੱਚ ਠੀਕ ਹੈ ਜੇ ਕਿਸੇ ਨੇ ਕਰੋੜ ਕੱਢਣੀਆਂ ਹੈਗੇ ਤਾਂ ਮੈਨੂੰ ਪਤਾ ਵੀ ਕੌਣ ਨਹੀਂ ਮੈਨੂੰ ਚੰਗੀ ਤਰ੍ਹਾਂ ਪਤਾ ਸਾਡੇ ਰਿਸ਼ਤੇਦਾਰ ਹੀ ਨੇ ਜਿਹੜੀ ਇਹ ਹਰਕਤ ਕਰ ਸਕਦੇ ਨੇ ਠੀਕ ਹੈ ਜਿਹਦੇ ਵਿੱਚ ਔਕਾਤ ਆ ਜਿਹਦੀ ਜਿਹਦੀ ਔਕਾਤ ਆ ਮੇਰੇ ਨਾਲ ਮੱਥਾ ਲਾਉਣ ਦੀ ਮੈਂ ਚੈਲੰਜ ਕਰਦੀ ਆ ਮੇਰਾ ਇਹਦੇ ਉੱਤੇ ਨੰਬਰ ਵੀ ਛੱਡਿਆ ਹੋਇਆ ਜੇ ਜਾਦੇ ਪੰਗੇ ਲੈਣੇ ਨੇ ਨਾ ਮੈਨੂੰ ਇੰਸਟਾਗ੍ਰਾਮ ਦੇ ਵਿੱਚ ਨੰਬਰ ਛੱਡੋ ਆਪ ਦਾ ਦੱਸ ਕੇ ਛੱਡੋ ਵੀ ਅਸੀਂ ਕਰੋੜ ਕੱਢਣੀ ਐ ਤੇ ਆਈਡੀ ਤੇ ਆ ਕੇ ਬਗਵਾਸ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਇਹ ਮੈਂ ਬਾਰੀ-ਬਾਰੀ ਇਹ ਲਾਈਵ ਮੈਂ ਇੱਥੇ ਤਾਂ ਕਹਿਣੀ ਆ ਵੀ ਆਪਦੇ ਆਪ ਨੂੰ ਸੋਚ ਕੇ ਕਰਿਓ ਜੋ ਵੀ ਕਰਨਾ ਕਿਉਂਕਿ ਮੈਂ ਕੋਈ ਚੁੱਪ ਬੈਠਣ ਵਾਲੀ ਨਹੀਂ ਹੈਗੀ ਜੂੰਡੇ ਇਹ ਜਿਹੇ ਪੱਟੂ ਜਿਹੜੇ ਕਿਸੇ ਨੇ ਨਾ ਪੱਟੇ ਹੋਣਾ ਤੇ ਬੋਧੀਆਂ ਖਲਾਰ ਦੂੰ ਆ ਕਿ ਘਰੇ ਵੀ ਆ ਸਕਦੀ ਆ ਮੈਂ ਐਨੀ ਨਹੀਂ ਹਾਂਜੀ ਸਾਸਤਰੀ ਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਜੱਟਾਂ ਦੀ ਕੁੜੀ ਆਈ ਆ ਜੀ ਏਜ ਹੈਗੀ ਆ 35 ਸਾਲ ਤੇ ਪੈਣ ਹੈਗੀ ਆ ਮਾਸਟਰਨੀ ਤੇ ਸਰਕਾਰੀ ਟੀਚਰ ਹੈ ਜੀ ਤੇ ਆਪਾਂ ਨੂੰ ਮੁੰਡਾ ਵੀ ਸਰਕਾਰੀ ਟੀਚਰ ਹੀ ਚਾਹੀਦਾ ਹੈ ਭੈਣ ਤੋਂ ਵੱਡਾ ਹੋਵੇ 2-4 ਸਾਲ ਕੋਈ ਚੱਕਰ ਨਹੀਂ ਤੇ ਮੁੰਡਾ ਜੱਟਾਂ ਦਾ ਹੋਵੇ ਘੱਟੋ-ਘੱਟ 5-6 ਕਿਲੇ ਮੁੰਡੇ ਦੇ ਕੋਲ ਹੋਣ ਤੇ ਫੇਰ ਭੈਣ ਕੇ ਰਿਸ਼ਤਾ ਕਰ ਦੇਣਗੇ ਧੂਰੀ ਸੰਗਰੂਰ ਇੱਥੇ ਮਾਨਸੇ ਮੂਨਸੇ ਕਰਨੀ ਸਾਰੇ ਕਿਤੇ ਕਰ ਦੇਣਗੇ ਧੰਨਵਾਦ ਹਾਂਜੀ ਸਾਸਤਰੀ ਘਰ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੰਡਤਾਂ ਦੀ ਕੁੜੀ 29 ਸਾਲ ਉਮਰ ਆ ਭੈਣ ਦੀ ਡਿਵੋਰਸ ਹੋਇਆ ਹੋਇਆ ਗੁੱਡੀ ਆ ਲਵੇ ਤੇ ਗੁੱਡੀ ਉਹਦੇ ਮਤਲਬ ਤੇ ਕੀ ਰੱਖ ਲੈਣਗੇ ਤੇ ਆਪਾਂ ਨੂੰ ਮੁੰਡਾ ਚਾਹੀਦਾ ਪੰਜ ਚਾਰ ਕਿੱਲਾਂ ਦੇ ਵਿੱਚ ਜੇ ਕੋਈ ਮੇਰਾ ਵੀਰ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਕੁੜੀ ਨੂੰ ਕਦੇ ਕਦੇ ਮਤਲਬ ਆਪਦੇ ਲਵੇ ਲੈ ਕੇ ਆਇਆ ਕਰੂਗੀ ਜੇ ਕੋਈ ਕੁੜੀ ਦੇ ਸਮੇਤ ਭੈਣ ਨੂੰ ਕੋਈ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜਰੂਰ ਕਰੋ ਜੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਧੰਨਵਾਦ ਹਾਂਜੀ ਸਸਰੀ ਕੱਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਮਾਨਸਾ ਜਾਂ ਬਠਿੰਡਾ ਦੇ ਵਿੱਚ ਧਿਆਨ ਨਾਲ ਸੁਣ ਲਓ ਜੀ ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਕੁੜੀ ਦੀ ਉਮਰ ਹੈਗੀ ਐ 33 ਸਾਲ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਨ੍ਹਾਂ ਦੇ ਇਲਾਕੇ 'ਚ ਹੀ ਮਿਲ ਜੇ ਧੰਨਵਾਦ ਜੀ ਹਾਂਜੀ ਸਸਤਰੀ ਕਲ ਜਿਹੜੀ 6 ਫੁੱਟ ਦੀ ਗੁੱਡੀ ਦੀ ਮੈਂ ਵੀਡੀਓ ਪਾਈ ਐ ਜੀ ਇਹ ਤੇ ਪੂਰਾ ਧਿਆਨ ਦਿਓ ਤੇ ਦੇਖੋ ਇਹਦੇ ਵਿੱਚ ਮੇਰਾ ਕੋਈ ਫਾਇਦਾ ਨਹੀਂ ਉਹ ਆਪਣੀ ਜਿਵੇਂ ਵੀ ਜਲ ਗਰੀਬ ਘਰੋਂ ਆ ਕੁੜੀ ਕੀ ਚਾਹੇ ਤਕੜੇ ਘਰੋਂ ਆ ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਤੇ ਇਨਾਮ ਜਰੂਰ ਰੱਖਿਆ ਹੋਇਆ ਜੀ ਪੂਰਾ 1 ਲੱਖ ਰੁਪਿਆ ਹੈ ਤੇ ਇਹਦਾ ਲਾਭ ਉਠਾਉਣ ਦੀ ਕੋਸ਼ਿਸ਼ ਕਰੋ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ ਇਹ ਗੱਲ ਨੂੰ ਅਗਨੋਰ ਨਾ ਮਾਰਿਓ ਦੇਖੋ ਜੇ ਨੂੰ ਕਿਸੇ ਦਾ ਭਲਾ ਹੋ ਜੂਗਾ ਜੇ ਕਿਸੇ ਦੀ ਰਿਸ਼ਤੇਦਾਰੀ ਚ ਕੋਈ ਭੈਣ ਭਾਈ ਦੀ ਗੁੱਡੀ ਹੈਗੀ ਹੈ ਬਿਨਾ ਤਾਗਾ ਲਾਈ ਤਾਂ ਮੇਰੇ ਨਾਲ ਗੱਲ ਨਾ ਕਰਿਓ ਮਿਲਣ ਲਿਓ ਚੰਗੀ ਤਰ੍ਹਾਂ ਹਾਂਜੀ ਸਾਸਤਰੀ ਕਾਲ ਮੈਂ ਥੋਡੀ ਆਪਣੀ ਰਕਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ ਸਾਰੀ 23 ਸਾਲ ਤੇ ਵਧੀਆ ਪਰਿਵਾਰ ਚੋਂ ਤਕੜੀ ਫੈਮਿਲੀ ਚੋਂ 30 ਕਿੱਲੇ ਪੈਲੀ ਆਉਂਦੀ ਹੈ ਭੈਣ ਨੂੰ ਤੇ ਮੁੰਡਾ ਆਪਾਂ ਨੂੰ 30 ਕਿੱਲੇ ਜਾਂ 40 ਕਿੱਲੇ ਤਾਂ ਪੈਲੀ ਹੋਵੇ ਮੁੰਡੇ ਕੋਲੇ ਤੇ ਉਤੋਂ ਦੀ ਮੁੰਡਾ ਸਰਕਾਰੀ ਮੁਲਾਜ਼ਮ ਚਾਹੀਦਾ ਜੀ ਆਪਾਂ ਨੂੰ 30 40 ਕਿਲਿਆਂ ਦੇ ਵਿੱਚ ਸਰਕਾਰੀ ਮੁਲਾਜ਼ਮ ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲ ਆਇਆ ਪੰਜਾਂ ਕਿੱਲਾਂ ਚ ਮੁੰਡਾ ਕੈਨੇਡਾ ਪੀਆਰ ਤੇ ਏਰੀਆ ਹੈਗਾ ਮਰੇਲ ਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਏ ਜੀ ਇੱਥੇ ਐਮਦਗੜ ਮੰਡੀ ਹੋਵੇ ਬਰੇਲਕੋਡਾ ਹੋਵੇ ਧੂਰੀ ਸੰਗਰੂਰ ਤੇ ਇੱਧਰ ਨਾਪੇ ਗੱਣੀ ਤੇ ਵੀਰ ਇੱਧਰ ਆਇਆ ਹੋਇਆ ਏ ਜੀ ਆਪਾਂ ਨੂੰ ਗੁੱਡੀ ਚਾਹੀਦੀ ਏ ਵੀਰ ਦੀ ਉਮਰ ਹੈਗੀ 30 ਸਾਲ ਛੋਟੀ ਮੁੰਡੇ ਤੋਂ ਛੋਟੀ ਚਾਹੀਦੀ ਆ